ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਭਾਰਤੀ ਜਸੂਸ ਮੋਹਨਲਾਲ ਭਾਸਕਰ ਦੇ ਭਾਗ ਦੂਜੇ ਬਾਰੇ। ਸੋ ਭਾਗ ਪਹਿਲੇ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਮੋਹਨਲਾਲ ਹੁੰਦਾ ਹੈ ਉਹ ਪਾਕਿਸਤਾਨ ਪੁੱਜ ਜਾਂਦਾ ਹੈ। ਹੁਣ ਉਹ ਮੁਲਤਾਨ ਵੱਲ ਚੱਲ ਪਿਆ। ਉੱਥੇ ਉਹਦਾ ਇੱਕ ਦੋਸਤ ਰਹਿੰਦਾ ਜਿਹਨੂੰ ਉਹਨੇ ਮਿਲਣਾ ਹੈ ਤੇ ਉਹਦੇ ਨਾਲ ਇੱਕ ਗਾਈਡ ਵੀ ਹੈਗਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਪਿੰਡੋਂ ਬਾਹਰ ਆ ਕੇ ਅਸੀਂ ਸੜਕ ਦੇ ਕਿਨਾਰੇ ਬੱਸ ਦਾ ਇੰਤਜ਼ਾਰ ਕਰਨ ਲੱਗ ਪਏ। ਸਾਡੇ ਸਾਹਮਣੇ ਪਾਸੇ ਕੁਝ ਹੋਰ ਲੋਕ ਲਾਹੌਰ ਜਾਣ ਲਈ ਬੱਸ ਦੇ ਇੰਤਜ਼ਾਰ ਵਿੱਚ ਸਨ। ਉਹਨਾਂ ਵਿੱਚੋਂ ਇੱਕ ਰੋਅਬਦਾਰ ਬੰਦੇ ਨੇ ਮੈਨੂੰ ਇਸ਼ਾਰੇ ਨਾਲ ਆਪਣੇ ਵੱਲ ਸੱਦਿਆ ਤੇ ਪੁੱਛਿਆ ਵੀ ਕਾਕਾ ਕਿੱਧਰੋਂ ਆਏ ਹੋ, ਕੀ ਕਰਦੇ ਹੋ? ਮੈਂ ਜਵਾਬ ਦਿੱਤਾ ਕਿ ਮੈਂ ਸ਼ਾਹ ਨੂਰ ਸਟੂਡੀਓ ਲਾਹੌਰ ਵਿੱਚ ਫਿਲਮ ਕੰਪਨੀ ਵਿੱਚ ਹਾਂ, ਉੱਥੇ ਮੈਂ ਐਕਸਟਰਾ ਦਾ ਕੰਮ ਕਰਦਾ। ਸੁਣ ਕੇ ਉਹ ਬਹੁਤ ਖੁਸ਼ ਹੋਇਆ ਤੇ ਪੁੱਛਿਆ ਵੀ ਇੱਥੇ ਕਿਸ ਕੋਲ ਆਇਆ? ਮੈਂ ਕਿਹਾ ਵੀ ਸ਼ੇਖ ਅਬਦੁਲ ਰਹਿਮਾਨ ਕੋਲ। ਇਹ ਸੁਣ ਕੇ ਉਹ ਹੈਰਾਨ ਹੋ ਗਿਆ ਤੇ ਕਹਿਣ ਲੱਗਾ ਵੀ ਹੈਂ, ਕੀ ਆਖ ਰਿਹਾ? ਸਾਰੀ ਗੱਲ ਸੁਣ ਕੇ ਮੇਰਾ ਗਾਈਡ ਫੌਰਨ ਨੇੜੇ ਆ ਗਿਆ ਤੇ ਬੋਲਿਆ ਵੀ ਨਹੀਂ ਜੀ, ਸ਼ੇਖ ਸਾਹਿਬ ਦੀਨ ਕੋਲ ਆਇਆ ਇਹ। ਇਹ ਲੜਕਾ ਮੇਰੇ ਨਾਲ ਇੱਥੇ ਪਹਿਲੀ ਵਾਰ ਆਇਆ ਹੈ। ਐਨੇ ਵਿੱਚ ਸਾਡੀ ਬੱਸ ਆ ਗਈ। ਅਸੀਂ ਉਹਨਾਂ ਨੂੰ ਖੁਦਾ ਹਾਫਿਜ਼ ਕਿਹਾ ਤੇ ਚੱਲ ਪਏ। ਮੇਰੇ ਗਾਈਡ ਨੇ ਮੇਰੇ ਕੰਨ ਵਿੱਚ ਕਿਹਾ ਵੀ ਮਰਵਾ ਦਿੱਤਾ ਸੀ ਨਾ ਬੇਵਕੂਫਾ, ਉਹ ਖੁਦ ਅਬਦੁਲ ਰਹਿਮਾਨ ਸੀ, ਇੱਥੋਂ ਦਾ ਚੇਅਰਮੈਨ। ਜੇ ਉਹਨੂੰ ਜ਼ਰਾ ਵੀ ਸ਼ੱਕ ਹੋ ਜਾਂਦਾ ਤਾਂ ਜਾਨ ਛਡਾਉਣੀ ਔਖੀ ਹੋ ਜਾਣੀ ਸੀ। ਹੁਣ ਰਾਹ ਵਿੱਚ ਖਾਨੇਵਾਲ ਆਇਆ। ਮੈਂ ਬੱਸ ਤੋਂ ਉਤਰ ਕੇ ਬੜੀ ਗੌਰ ਨਾਲ ਰੇਲਵੇ ਕੈਬਨ ਰੂਮ ਵੱਲ ਤੱਕਦਾ ਰਿਹਾ। ਇੱਥੇ ਮੇਰੇ ਦਾਦਾ ਦਾਦੂ ਰਾਮ ਜੀ ਕੈਬਨਮੈਨ ਹੁੰਦੇ ਸਨ। 1947 ਵਿੱਚ ਉਹ ਇੱਥੇ ਹੀ ਸਨ ਤੇ ਬੜੀ ਮੁਸ਼ਕਲ ਨਾਲ ਜਾਨ ਬਚਾ ਕੇ ਸਾਡੇ ਕੋਲ ਅਬੋਹਰ ਪਹੁੰਚੇ ਸਨ। ਸ਼ਾਮ 4:30 ਵਜੇ ਬੱਸ ਮੁਲਤਾਨ ਪੁੱਜੀ। ਮੈਂ ਗਾਈਡ ਨੂੰ ਬੱਸ ਸਟੈਂਡ ਤੇ ਛੱਡ ਦਿੱਤਾ ਤੇ 3 ਵੀਲਰ ਕਰਕੇ ਮਿਲਟਰੀ ਹਸਪਤਾਲ ਮੁਲਤਾਨ ਛਾਉਣੀ ਗਿਆ। ਗੇਟ ਤੋਂ ਥੋੜ੍ਹੀ ਦੂਰ ਖੜ੍ਹ ਕੇ ਮੈਂ ਲਾਲ ਰੁਮਾਲ ਮੂੰਹ ਤੇ ਤਿੰਨ ਵਾਰ ਫੇਰਿਆ ਸੀ ਕਿ ਪਛਾੜੀਓਂ ਇੱਕ ਬਜ਼ੁਰਗ ਨੇ ਮੈਨੂੰ ਧੱਕਾ ਦਿੱਤਾ ਤੇ ਇਹ ਕਹਿ ਕੇ ਅੱਗੇ ਤੁਰ ਗਿਆ ਵੀ ਪਾਸੇ ਹਟ ਮੀਆਂ, ਕਿੱਥੇ ਰਾਹ ਮੱਲੀ ਖੜ੍ਹਾ। ਇਸ ਦੌਰਾਨ ਇੱਕ ਤੈਅ ਕੀਤਾ ਹੋਇਆ ਕਾਗਜ਼ ਮੇਰੀ ਪਤਲੂਨ ਦੀ ਜੇਬ ਵਿੱਚ ਸਰਕ ਗਿਆ ਸੀ। ਮੈਂ ਦਿਖਾਵੇ ਖਾਤਰ ਕੁਝ ਦੇਰ ਬੁੜਬੁੜਾਇਆ। ਕੁਝ ਦੇਰ ਪੈਦਲ ਚੱਲ ਕੇ ਰਿਕਸ਼ਾ ਫੜਿਆ ਤੇ ਬੱਸ ਅੱਡੇ ਪਹੁੰਚ ਗਿਆ ਮੈਂ। ਮੁਲਤਾਨ ਗਰਮੀਆਂ ਵਿੱਚ ਅੱਗ ਵਾਂਗੂ ਤਪਦਾ ਹੈ। ਇਸ ਨੂੰ ਫਕੀਰਾਂ ਦਾ ਸ਼ਹਿਰ ਕਹਿੰਦੇ ਨੇ। ਇੱਥੇ ਇੱਕ ਫਕੀਰ ਸ਼ਮਸ ਤਬਰੇਜ਼ ਹੋ ਗੁਜ਼ਰੇ ਸਨ। ਕਹਿੰਦੇ ਨੇ ਵੀ ਉਹਨਾਂ ਨੇ ਆਪਣੇ ਮੁਰਸ਼ਿਦ ਦੇ ਇਸ਼ਾਰੇ ਤੇ ਆਪਣੀ ਖੱਲ ਉਤਾਰ ਕੇ ਦੇ ਦਿੱਤੀ ਸੀ, ਜਿਸ ਕਾਰਨ ਬਾਅਦ ਵਿੱਚ ਉਹਨਾਂ ਦੇ ਜਿਸਮ ਵਿੱਚ ਕੀੜੇ ਪੈ ਗਏ ਸਨ ਤੇ ਕੋਈ ਉਹਨਾਂ ਨੂੰ ਭੀਖ ਦੇਣ ਲਈ ਤਿਆਰ ਨਹੀਂ ਸੀ। ਹਰ ਕੋਈ ਦੁਤਕਾਰ ਦਿੰਦਾ। ਤਰਸ ਖਾ ਕੇ ਇੱਕ ਕਸਾਈ ਨੇ ਇੱਕ ਗੋਸ਼ਤ ਦਾ ਟੁਕੜਾ ਉਸ ਨੂੰ ਦਿੱਤਾ, ਪਰ ਉਸ ਨੂੰ ਕੋਈ ਭੁੰਨਣ ਲਈ ਤਿਆਰ ਨਾ ਹੋਇਆ। ਉਹਨਾਂ ਉਹ ਟੁਕੜਾ ਨੇਜੇ ਤੇ ਟੰਗ ਦਿੱਤਾ ਤੇ ਹੱਥ ਫੈਲਾ ਕੇ ਖੁਦਾ ਅੱਗੇ ਦੁਆ ਕੀਤੀ ਵੀ ਯਾ ਮੌਲਾ, ਜੇ ਸੱਚੇ ਦਿਲੋਂ ਤੇਰੀ ਖਿਦਮਤ ਕੀਤੀ ਹੈ ਤਾਂ ਮੇਰੀ ਮੁਸ਼ਕਲ ਆਸਾਨ ਕਰ ਦੇ। ਆਖਦੇ ਨੇ ਕਿ ਉਹਨਾਂ ਨੂੰ ਕਹਿੰਦੇ ਹੀ ਸੂਰਜ ਧਰਤੀ ਦੇ ਐਨ ਨੇੜੇ ਆ ਗਿਆ ਕਿ ਗੋਸ਼ਤ ਭੁੰਨਿਆ ਗਿਆ। ਹਾਲਾਂਕਿ ਇਹ ਇੱਕ ਪਲ ਵਿੱਚ ਹੋ ਗਿਆ। ਉਸ ਵੇਲੇ ਇਸ ਇੱਕੋ ਪਲ ਵਿੱਚ ਸਾਰਾ ਮੁਲਤਾਨ ਤਰਾਸ ਤਰਾਸ ਕਰ ਉੱਠਿਆ। ਉਸ ਵੇਲੇ ਤੋਂ ਲੈ ਕੇ ਹੁਣ ਤੱਕ ਮੁਲਤਾਨ ਵਿੱਚ ਪਿੰਡਾ ਝੁਲਸਾ ਦੇਣ ਵਾਲੀ ਗਰਮੀ ਪੈਂਦੀ ਹੈ। ਮੈਂ ਬੱਸ ਫੜੀ ਤੇ ਫਿਰ ਉਸੇ ਪਿੰਡ ਮਿੰਟਗੁਮਰੀ ਸਾਹੀਵਾਲ ਪਹੁੰਚ ਗਿਆ।
ਰਾਤ ਮੈਂ ਸ਼ੇਖ ਅਬਦੁਲ ਰਹਿਮਾਨ ਦੇ ਘਰ ਗਿਆ। ਉਸ ਦੇ ਲੜਕੇ ਮੁਹੰਮਦ ਅਕਰਮ ਨੇ ਸਾਡੀ ਬੜੀ ਖਿਦਮਤ ਕੀਤੀ। ਉਹ ਘੜੀ ਮੁੜੀ ਫਿਲਮੀ ਦੁਨੀਆ ਤੇ ਸ਼ਾਹ ਨੂਰ ਸਟੂਡੀਓ ਬਾਰੇ ਪੁੱਛਦਾ ਰਿਹਾ ਤੇ ਮੈਂ ਉਸ ਨੂੰ ਟਕਰਾਉਂਦਾ ਰਿਹਾ ਤੇ ਝੂਠ ਸੱਚ ਬੋਲਦਾ ਰਿਹਾ ਤੇ ਸਵੇਰੇ ਮੈਂ ਫੇਰ ਲਾਹੌਰ ਵੱਲ ਚੱਲ ਪਿਆ। ਲਾਹੌਰ ਪੁੱਜ ਕੇ ਮੈਂ ਸ਼ਾਹ ਨੂਰ ਸਟੂਡੀਓ ਵੱਲ ਨਿਕਲ ਗਿਆ। ਸਟੂਡੀਓ ਵਿੱਚ ਪਾਕਿਸਤਾਨ ਦੀ ਮਸ਼ਹੂਰ ਫਿਲਮ ਜ਼ਰਕਾ ਦੀ ਸ਼ੂਟਿੰਗ ਚੱਲ ਰਹੀ ਸੀ। ਫਿਲਮ ਦੀ ਹੀਰੋਇਨ ਨੀਲੋ ਜ਼ੰਜੀਰਾਂ ਨਾਲ ਬੰਨ੍ਹੀ ਖੜ੍ਹੀ ਸੀ ਤੇ ਡਾਂਸ ਪਿਕਚਰਾਈਜ਼ ਹੋ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਕਿ ਸਾਰੀ ਪਾਕਿਸਤਾਨ ਕੌਮ ਉਸੇ ਕੁੜੀ ਵਾਂਗ ਜੰਜੀਰਾਂ ਵਿੱਚ ਜਕੜੀ ਹੋਈ ਮਾਰਸ਼ਲ ਲਾ ਦੋ ਕੌੜੀਆਂ ਉੱਤੇ ਨੱਚ ਰਹੀ ਹੈ। ਜਦ ਤੋਂ ਇਸ ਨੇ ਜਨਮ ਲਿਆ, ਇਸ ਦਾ ਬਚਪਨ, ਇਸ ਦੀ ਜਵਾਨੀ ਮਾਰਸ਼ਲ ਲਾ ਹਕੂਮਤ ਦੇ ਖੂਨੀਆਂ ਪੰਜਿਆਂ ਵਿੱਚ ਪਿਸਦੇ ਰਹੇ। ਕਦੇ ਲਿਆਕਤ ਅਲੀ ਆਏ, ਕਦੇ ਸਿਕੰਦਰ ਮਿਰਜ਼ਾ ਤੇ ਕਦੇ ਅਯੂਬ ਖਾਂ। ਅੱਜ ਦਾ ਦਿਨ ਇੱਥੇ ਬਿਤਾ ਕੇ ਅਗਲੇ ਦਿਨ ਮੈਂ ਸਿਆਲਕੋਟ ਵਾਪਸ ਜਾਣਾ ਸੀ। ਰਾਤ ਸਟੂਡੀਓ ਦੇ ਕੋਲ ਆਪਣੇ ਇੱਕ ਦੋਸਤ ਦੇ ਘਰ ਗੁਜ਼ਾਰੀ। ਸਵੇਰੇ ਮੇਰਾ ਗਾਈਡ ਮੈਨੂੰ ਬਦਾਮੀ ਬਾਗ ਬੱਸ ਅੱਡੇ ਤੇ ਮਿਲ ਗਿਆ ਸੀ। ਉਸ ਨੂੰ ਲੈ ਕੇ ਬਜਾਏ ਸਿੱਧੇ ਸਿਆਲਕੋਟ ਜਾਣ ਤੋਂ ਪਹਿਲਾਂ ਅਸੀਂ ਗੁੱਜਰਾਂਵਾਲਾ ਵੱਲ ਜਾਣਾ ਠੀਕ ਸਮਝਿਆ। ਰਸਤੇ ਵਿੱਚ ਲਾਇਲਪੁਰ ਪੈਂਦਾ ਸੀ। ਲਾਹੌਰ ਫੈਲਦੇ ਫੈਲਦੇ ਲਾਇਲਪੁਰ ਤੱਕ ਜਾ ਮਿਲਿਆ, ਜਿਸ ਤਰ੍ਹਾਂ ਦਿੱਲੀ ਫੈਲਦੇ ਫੈਲਦੇ ਰੋਹਤਕ ਤੱਕ ਜਾ ਪਹੁੰਚੀ ਹੈ। ਅਸੀਂ ਗੁੱਜਰਾਂਵਾਲਾ ਗ੍ਰੈਂਡ ਹੋਟਲ ਵਿੱਚ ਇੱਕ ਕਮਰਾ ਕਿਰਾਏ ਤੇ ਲੈ ਲਿਆ। ਮੇਰੇ ਗਾਈਡ ਦੀ ਉਮਰ 60 ਸਾਲ ਦੀ ਸੀ। ਹੋਟਲ ਕਾਊਂਟਰ ਤੇ ਮੈਂ ਮੈਨੇਜਰ ਨੂੰ ਦੱਸਿਆ ਕਿ ਬਾਬੇ ਦੀਆਂ ਅੱਖਾਂ ਦਿਖਾਉਣ ਦੇ ਲਈ ਅਸੀਂ ਡਸਕਾ ਜਾਣਾ। ਡਸਕਾ ਗੁੱਜਰਾਂਵਾਲਾ ਤੋਂ ਸਿਆਲਕੋਟ ਦੀ ਤਰਫ ਕੁਝ ਮੀਲਾਂ ਤੇ ਹੀ ਹੈ। ਉੱਥੇ ਅੱਖਾਂ ਦਾ ਬੜਾ ਮਸ਼ਹੂਰ ਹਸਪਤਾਲ ਹੈ। ਅਸੀਂ ਬੱਸ ਫੜ ਕੇ ਡਸਕਾ ਪਹੁੰਚੇ, ਬੁੜ੍ਹੇ ਦੀਆਂ ਅੱਖਾਂ ਟੈਸਟ ਕਰਵਾਈਆਂ, ਦਵਾਈਆਂ ਦੀ ਪਰਚੀ ਬਣਵਾਈ ਤੇ ਸਿਆਲਕੋਟ ਵਾਪਸ ਆ ਗਏ ਅਸੀਂ। ਜਦੋਂ ਬੱਸ ਸਿਆਲਕੋਟ ਡਰਮੀ ਵਾਲਾ ਚੌਂਕ ਪਹੁੰਚੀ ਤਾਂ ਉੱਥੇ ਬੱਸ ਵਿੱਚ ਸਾਦੇ ਕੱਪੜੇ ਪਹਿਨੇ ਇੱਕ ਵਿਅਕਤੀ ਬੱਸ ਤੇ ਸਵਾਰ ਹੋਇਆ। ਉਹਨੂੰ ਵੇਖਦੇ ਹੀ ਮੇਰੀ ਛੇਵੀਂ ਇੰਦਰੀ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹ ਆਦਮੀ ਮੇਰੇ ਕੋਲ ਆ ਕੇ ਹੀ ਬੈਠ ਗਿਆ ਸੀ। ਸਿਆਲਕੋਟ ਉਤਰ ਕੇ ਅਸੀਂ ਦਵਾਈਆਂ ਦੀ ਦੁਕਾਨ ਤੇ ਪਹੁੰਚੇ। ਮਰਕਰੀ ਗੋਗਲਸ ਸਾਫ਼ ਕਰਨ ਦੇ ਬਹਾਨੇ ਮੈਂ ਸ਼ੀਸ਼ੇ ਵਿੱਚ ਵੇਖਿਆ ਤਾਂ ਉਹੀ ਆਦਮੀ 50 ਗਜ਼ ਦੀ ਦੂਰੀ ਤੇ ਸਾਡੀ ਨਿਗਰਾਨੀ ਕਰਦਾ ਦਿਖਾਈ ਦਿੱਤਾ। ਉਸ ਰੋਜ਼ ਛਾਉਣੀ ਵੱਲ ਜਾਣ ਦਾ ਇਰਾਦਾ ਛੱਡ ਅਸੀਂ ਵਾਪਸ ਬੱਸ ਸਟੈਂਡ ਤੇ ਆ ਪਹੁੰਚੇ ਤੇ ਸਿਆਲਕੋਟ ਤੋਂ ਫੇਰ ਡਸਕਾ ਤੱਕ ਦਾ ਟਿਕਟ ਲੈ ਲਿਆ ਸੀ। ਜਦੋਂ ਅਸੀਂ ਡਸਕਾ ਉਤਰੇ ਤਾਂ ਉਹ ਆਦਮੀ ਸਾਨੂੰ ਹਸਪਤਾਲ ਵੱਲ ਜਾਂਦੇ ਦੇਖਦਾ ਰਿਹਾ। ਉਸ ਦਾ ਸ਼ੱਕ ਦੂਰ ਹੋ ਗਿਆ ਸੀ, ਲਿਹਾਜ਼ਾ ਉਸ ਨੇ ਸਾਡੇ ਪਿੱਛੇ ਆਉਣਾ ਠੀਕ ਨਹੀਂ ਸਮਝਿਆ। ਅਸੀਂ ਰਾਤ ਗੁੱਜਰਾਂਵਾਲਾ ਵਿੱਚ ਗੁਜ਼ਾਰੀ ਤੇ ਸਵੇਰੇ ਖਾਰੀਆਂ ਵੱਲ ਚੱਲ ਪਏ ਅਸੀਂ। ਖਾਰੀਆਂ ਪਾਕਿਸਤਾਨ ਦੀ ਸਭ ਤੋਂ ਵੱਡੀ ਛਾਉਣੀ ਹੈ, ਜਿਸ ਨੂੰ ਅਮਰੀਕਾ ਨੇ ਬਣਾਇਆ। ਪਾਕਿਸਤਾਨ ਤੇ ਇਹ ਇਨਾਇਤ ਇਸ ਲਈ ਕੀਤੀ ਗਈ ਸੀ ਤਾਂ ਕਿ ਅਮਰੀਕਾ ਨੂੰ ਰੂਸ ਦੇ ਖਿਲਾਫ ਪਾਕਿਸਤਾਨ ਵਿੱਚ ਆਪਣੀ ਨਿੱਜੀ ਫੌਜ ਅੱਡੇ ਕਾਇਮ ਕਰਨ ਦੀ ਇਜਾਜ਼ਤ ਮਿਲ ਸਕੇ। ਅਜੇ ਅਸੀਂ ਖਾਰੀਆਂ ਦੀ ਹੱਦ ਵਿੱਚ ਦਾਖਲ ਹੋ ਹੀ ਰਹੇ ਸਾਂ ਕਿ ਸਾਨੂੰ ਦੂਰ ਤੋਂ ਫੌਜੀ ਗੱਡੀਆਂ ਦਾ ਇੱਕ ਕਾਰਵਾਂ ਖਾਰੀਆਂ ਆਉਂਦਾ ਹੋਇਆ ਦਿਖਾਈ ਦਿੱਤਾ। ਲੱਗਦਾ ਸੀ ਵੀ ਪਾਕਿਸਤਾਨ ਦੀ ਫਸਟ ਕੋਰ ਦੀ ਕੋਈ ਬਹੁਤ ਵੱਡੀ ਐਕਸਰਸਾਈਜ਼ ਹੋਈ ਹੈ। ਲਿਹਾਜ਼ਾ ਅਸੀਂ ਕੰਡਕਟਰ ਤੋਂ ਆਪਣੀਆਂ ਟਿਕਟਾਂ ਵਧਾ ਕੇ ਜੇਹਲਮ ਤੱਕ ਦੀਆਂ ਕਰਵਾ ਲਈਆਂ। ਜੇਹਲਮ ਪਹੁੰਚਦੇ ਪਹੁੰਚਦੇ ਸਾਰੀ ਕੋਰ ਸਾਡੀਆਂ ਅੱਖਾਂ ਅੱਗੋਂ ਗੁਜ਼ਰ ਚੁੱਕੀ ਸੀ। ਜੇਹਲਮ ਛਾਉਣੀ ਵਿੱਚ ਅਸੀਂ ਉਹਨਾਂ ਪੈਟਨ ਤੇ ਸਫੀ ਟੈਂਕ ਤੇ 105 ਮਿਲੀਮੀਟਰ ਦੀਆਂ ਤੋਪਾਂ ਨੂੰ ਵੇਖਿਆ, ਜਿਨ੍ਹਾਂ ਨੇ ਉਸ ਐਕਸਰਸਾਈਜ਼ ਵਿੱਚ ਹਿੱਸਾ ਲਿਆ ਸੀ। ਰਾਤ ਨੂੰ 8 ਵਜੇ ਅਸੀਂ ਗੁੱਜਰਾਂਵਾਲਾ ਵਾਪਸ ਆ ਗਏ। ਰਾਤ ਉਸ ਹੋਟਲ ਵਿੱਚ ਗੁਜ਼ਾਰ ਕੇ ਸਵੇਰੇ ਫੇਰ ਲਾਹੌਰ ਦੀ ਤਰਫ ਚੱਲ ਪਏ। ਮੇਰੇ ਗਾਈਡ ਬਾਬਾ ਸਮੁੰਦ ਸਿੰਘ ਉਰਫ ਇਮਾਮੁਦੀਨ ਨੂੰ ਅਫੀਮ ਖਾਣ ਦੀ ਬਹੁਤ ਬੁਰੀ ਆਦਤ ਸੀ। ਕਈ ਵਾਰ ਤਾਂ ਬੇਸੁੱਧ ਜਿਹਾ ਹੋ ਕੇ ਉਹ ਊਟ ਪਟਾਂਗ ਬਕਣ ਲੱਗਦਾ ਸੀ। ਕਦੇ ਉਹਦੀ ਪੀਨਕ ਲੱਗ ਜਾਂਦੀ ਤਾਂ ਉੱਥੇ ਦਾ ਉੱਥੇ ਹੀ ਬੈਠਾ ਰਹਿ ਜਾਂਦਾ, ਲੇਕਿਨ ਆਦਮੀ ਬੜੇ ਕੰਮ ਦਾ ਸੀਗਾ ਉਹ।
ਅਸੀਂ ਦੋਵੇਂ ਪਿਓ ਪੁੱਤਰ ਬਣ ਕੇ ਚੱਲਦੇ, ਇੱਕ ਜਗ੍ਹਾ ਮੱਝ ਖਰੀਦਦੇ ਤੇ ਦੂਜੀ ਜਗ੍ਹਾ ਵੇਚ ਦਿੰਦੇ। ਜਦੋਂ ਅਸੀਂ ਕਿਸੇ ਛਾਉਣੀ ਵਿੱਚੋਂ ਗੁਜ਼ਰਨਾ ਹੁੰਦਾ ਤਾਂ ਛਾਉਣੀ ਦੇ ਇੱਧਰ ਦੇ ਪਿੰਡ ਤੋਂ ਮੱਝ ਖਰੀਦ ਕੇ ਪਾਰ ਦੇ ਪਿੰਡ ਵਿੱਚ ਵੇਚ ਦਿੰਦੇ। ਇਸ ਤਰ੍ਹਾਂ ਲੋਕਾਂ ਦਾ ਧਿਆਨ ਸਾਡੇ ਵੱਲ ਘੱਟ, ਮੱਝ ਦੇ ਵੱਲ ਜ਼ਿਆਦਾ ਹੁੰਦਾ ਸੀ। ਜੇਕਰ ਥੋੜ੍ਹਾ ਬਹੁਤਾ ਘਾਟਾ ਚੁੱਕਣਾ ਵੀ ਪੈਂਦਾ ਤਾਂ ਵੀ ਕੋਈ ਗੱਲ ਨਹੀਂ ਸੀ। ਲਾਹੌਰ ਪਹੁੰਚਦੇ ਹੀ ਸਮੁੰਦ ਸਿੰਘ ਉੱਤੇ ਅਫੀਮ ਖਰੀਦਣ ਦੀ ਧੁੰਨ ਸਵਾਰ ਹੋ ਗਈ। ਹੁਣ ਉਸ ਦੇ ਲਈ ਅਫੀਮ ਕਿੱਥੋਂ ਆਵੇ? ਖੈਰ, ਇੱਕ ਟੈਕਸੀ ਕਿਰਾਏ ਤੇ ਲੈ ਕੇ ਅਸੀਂ ਝੰਡੂ ਸ਼ਾਹ ਦੇ ਡੇਰੇ ਸ਼ਾਹ ਆਲਮੀ ਪਹੁੰਚੇ। ਡੇਰੇ ਤੇ ਪਹਿਲੀ ਵਾਲੀ ਰੌਣਕ ਨਹੀਂ ਸੀਗੀ, ਲੇਕਿਨ ਫੇਰ ਵੀ ਕੁਝ ਲੋਕ ਮੌਜੂਦ ਸਨ, ਜਿਨ੍ਹਾਂ ਵਿੱਚ ਚਰਸੀ, ਸ਼ਰਾਬੀ ਤੇ ਤਮਾਸ਼ਬੀਨ ਆਦਿ ਲੋਕ ਸਨ। ਝੰਡੂ ਸ਼ਾਹ ਆਪ ਤਾਂ ਟਾਂਗਾ ਚਲਾਉਂਦਾ ਸੀ ਤੇ ਉਸ ਦੀ ਬੀਵੀ ਡੇਰਾ ਚਲਾਉਂਦੀ ਸੀ। ਉਸ ਨੂੰ ਵੇਖ ਕੇ ਬੰਬਈ ਦੀਆਂ ਸ਼ਰਾਬ ਦਾ ਧੰਦਾ ਕਰਨ ਵਾਲੀਆਂ ਮਵਾਲੀ ਔਰਤਾਂ ਦੀ ਯਾਦ ਤਾਜ਼ਾ ਹੋ ਗਈ। ਝੰਡੂ ਸ਼ਾਹ ਨੇ ਇਸ ਔਰਤ ਨਾਲ ਬਕਾਇਦਾ ਨਿਕਾਹ ਨਹੀਂ ਕੀਤਾ ਸੀਗਾ। ਉਹ ਉਸ ਦੀ ਰਖੈਲ ਸੀ। ਉਸ ਦੇ ਥੱਲੇ ਕਈ ਜੇਬ ਕਤਰੇ ਤੇ ਠਰਰੇ ਦਾ ਧੰਦਾ ਕਰਨ ਵਾਲੇ ਲੜਕੇ ਰਹਿੰਦੇ ਸਨ। ਇਹਨਾਂ ਲੜਕਿਆਂ ਨੂੰ ਮਸ਼ੀਨ ਕਿਹਾ ਜਾਂਦਾ ਸੀ। ਹਰ ਮਸ਼ੀਨ ਦਾ ਆਪਣਾ ਨੰਬਰ ਤੇ ਇਲਾਕਾ ਤੈਅ ਸੀ। ਮਜਾਲ ਹੈ ਵੀ ਕਿਤੇ ਕੋਈ ਗੜਬੜ ਹੋ ਜਾਵੇ। ਫਿਰ ਵੀ ਜੋ ਹੋ ਜਾਵੇ ਤਾਂ ਮਸ਼ੀਨ ਦੀ ਗੜਬੜ ਨੂੰ ਦੂਰ ਕਰਨ ਦੇ ਲਈ ਗੁੰਡੇ ਇੰਜੀਨੀਅਰ ਹੁੰਦੇ ਸਨ ਤੇ ਉਹਨਾਂ ਸਭ ਦਾ ਗੁਰੂ ਝੰਡੂ ਸ਼ਾਹ ਸੀ। ਉਸ ਦੇ ਟਾਂਗੇ ਤੇ ਸਵਾਰ ਯਾਤਰੀ ਜਦੋਂ ਘਰ ਜਾ ਕੇ ਸੂਟਕੇਸ ਖੋਲ੍ਹਦੇ ਤਾਂ ਗਹਿਣੇ ਤੇ ਨਕਦੀ ਗਾਇਬ ਮਿਲਦੇ ਸਨ। ਦਰਅਸਲ ਇਹਨਾਂ ਦੇ ਗੈਂਗ ਦਾ ਇੱਕ ਖਾਸ ਆਰਟ ਸੀ ਜੋ ਅਕਸਰ ਸ਼ਾਮ ਦੇ ਧੁੰਦਲਕੇ ਦੇ ਬਾਹਰ ਇਸਤੇਮਾਲ ਕੀਤਾ ਜਾਂਦਾ ਸੀ। ਜਦ ਸ਼ਾਹ ਦੇ ਟਾਂਗੇ ਤੇ ਕੋਈ ਮਾਲਦਾਰ ਸਵਾਰੀ ਬੈਠਦੀ ਤਾਂ ਉਸ ਦੇ ਚੇਲੇ ਵੀ ਇੱਧਰ ਉੱਧਰ ਤੋਂ ਨਿਕਲ ਕੇ ਟਾਂਗੇ ਤੇ ਸਵਾਰ ਹੋ ਜਾਂਦੇ। ਉਹ ਸਵਾਰੀ ਨੂੰ ਗੱਲਾਂ ਵਿੱਚ ਲਗਾ ਲੈਂਦੇ ਤਾਂ ਕਿ ਉਸਤਾਦ ਨੂੰ ਮੌਕਾ ਮਿਲ ਜਾਵੇ। ਝੰਡੂ ਸ਼ਾਹ ਚਾਬਕ ਕੱਢਣ ਦੇ ਬਹਾਨੇ ਗੱਦੀਆਂ ਦੇ ਥੱਲੇ ਹੱਥ ਪਾਉਂਦਾ ਤੇ ਅਟੈਚੀ ਦਾ ਤਾਲਾ ਖੋਲ੍ਹ ਲੈਂਦਾ। ਪਲਕ ਝਪਕਦੇ ਹੀ ਜੋ ਕੁਝ ਹੱਥ ਲੱਗਦਾ ਕੱਢ ਕੇ ਘੋੜੇ ਦੀ ਦਾਣੇ ਵਾਲੀ ਥੈਲੀ ਵਿੱਚ ਪਾ ਲੈਂਦਾ ਉਹ। ਇਹ ਸਭ ਕੁਝ ਐਡੀ ਜਲਦੀ ਹੁੰਦਾ ਸੀ ਜਿਸ ਦੀ ਅਸੀਂ ਕਲਪਨਾ ਵੀ ਨਹੀਂ ਕਰ ਸਕਦੇ। ਵਿਚਾਰਾ ਯਾਤਰੀ ਘਰ ਪਹੁੰਚ ਕੇ ਸਮਾਨ ਗਾਇਬ ਪਾਉਂਦਾ ਤਾਂ ਮੱਥਾ ਫੜ ਕੇ ਬੈਠ ਜਾਂਦਾ। ਉਸ ਦਾ ਸ਼ੱਕ ਜਾਂ ਤਾਂ ਉਹਨਾਂ ਰਿਸ਼ਤੇਦਾਰਾਂ ਤੇ ਜਾਂਦਾ ਜਿਨ੍ਹਾਂ ਕੋਲ ਉਹ ਆਇਆ ਹੁੰਦਾ, ਜਾਂ ਫਿਰ ਉਹ ਸੋਚਦਾ ਕਿ ਇਹ ਕੰਮ ਗੱਡੀ ਵਿੱਚ ਸਫ਼ਰ ਦੌਰਾਨ ਹੋਇਆ ਹੋਵੇਗਾ। ਝੰਡੂ ਸ਼ਾਹ ਪੁਲਿਸ ਨੂੰ ਬਕਾਇਦਾ ਮਹੀਨਾ ਭਰਦਾ ਸੀ। ਥਾਣਾ ਇੰਚਾਰਜ ਵੀ ਉਸ ਦੇ ਅੱਡੇ ਤੇ ਐਸ਼ ਕਰਦਾ ਸੀ। ਇੱਕ ਵਾਰ ਸ਼ਾਹ ਨੇ ਬਹੁਤ ਲੰਬਾ ਹੱਥ ਮਾਰਿਆ, ਲੇਕਿਨ ਇਲਾਕੇ ਦੇ ਡੀਐਸਪੀ ਬਾਕਰ ਅਲੀ ਸ਼ਾਹ ਨੂੰ, ਜਿਸ ਨੂੰ ਲੋਕ ਬੱਕਰੇ ਸ਼ਾਹ ਵੀ ਕਹਿੰਦੇ ਸਨ, ਉਸ ਦਾ ਹਿੱਸਾ ਨਾ ਪਹੁੰਚਿਆ ਤਾਂ ਝੰਡੂ ਸ਼ਾਹ ਦੀ ਇਹ ਚੋਰੀ ਉਜਾਗਰ ਕਰ ਦਿੱਤੀ ਗਈ। ਡੀਐਸਪੀ ਨੇ 6-6 ਆਦਮੀ ਲਗਵਾ ਕੇ ਉਸ ਨੂੰ ਕੁਟਵਾਇਆ। ਸ਼ਾਹ ਉੱਤੇ ਡਾਂਗ ਵਰ੍ਹਦੀ ਰਹੀ ਤੇ ਉਹ ਚਿੱਲਾ ਚਿੱਲਾ ਕੇ ਗਾਲਾਂ ਦਿੰਦਾ ਰਿਹਾ। ਹਕੀਕਤ ਤਾਂ ਬਾਕਰ ਅਲੀ ਸ਼ਾਹ ਦੀ ਵੀ ਖੁੱਲ੍ਹ ਗਈ, ਲੇਕਿਨ ਕੌਣ ਉਸ ਨੂੰ ਸੱਚ ਮੰਨਦਾ, ਕੌਣ ਸੁਣਦਾ। ਝੰਡੂ ਸ਼ਾਹ ਦੀ ਤਰ੍ਹਾਂ ਲਾਹੌਰ ਵਿੱਚ ਸੈਂਕੜੇ ਗੁੰਡੇ ਨੇ ਤੇ ਸੈਂਕੜੇ ਅੱਡੇ ਨੇ। ਮੇਰੇ ਗਾਈਡ ਸਮੁੰਦ ਸਿੰਘ ਨੂੰ ਫੀਮ ਮਿਲ ਚੁੱਕੀ ਸੀ। ਉਹ ਹੁਣ ਕਹਿਣ ਲੱਗਾ ਵੀ ਕਿਤੇ ਚੱਲ ਕੇ ਆਰਾਮ ਕੀਤਾ ਜਾਵੇ, ਕਰਫਿਊ ਖਤਮ ਹੋ ਚੁੱਕਿਆ ਸੀ। ਮੈਂ ਰਿਕਸ਼ਾ ਫੜਿਆ ਤੇ ਅਸੀਂ ਦੋਵੇਂ ਮੁਹੰਮਦ ਅਸ਼ਰਫ ਬੱਟ ਉਰਫ ਬੰਟ ਭੈਣਾਂ ਵਾਲਾ ਦੇ ਵੱਲ ਚੱਲ ਪਏ। ਉਹ ਥਾਣਾ 9 ਲੱਖਾ ਦੇ ਇਲਾਕੇ ਦਾ ਮੰਨਿਆ ਹੋਇਆ ਗੁੰਡਾ ਸੀ। ਉਸ ਦੀਆਂ ਤਿੰਨ ਖੂਬਸੂਰਤ ਭੈਣਾਂ ਸਨ ਜਿਨ੍ਹਾਂ ਦੇ ਵੱਡੇ ਵੱਡੇ ਪੁਲਿਸ ਅਫਸਰਾਂ ਨਾਲ ਤਾਲੁਕਾਤ ਸਨ। ਇਹਨਾਂ ਭੈਣਾਂ ਦੀ ਵਜ੍ਹਾ ਨਾਲ ਹੀ ਇਸ ਨੂੰ ਬੱਟ ਭੈਣਾਂ ਵਾਲਾ ਕਿਹਾ ਜਾਂਦਾ ਸੀ। ਇਸ ਦੇ ਇੱਥੇ ਉੱਚੇ ਪੈਮਾਨੇ ਦਾ ਜੂਆ ਹੋਇਆ ਕਰਦਾ ਸੀ। ਪੱਤੇ ਲਗਾਉਣ ਵਿੱਚ ਉਹ ਬੜਾ ਮਾਹਰ ਤੇ ਚਰਸ ਦਾ ਸ਼ੌਕੀਨ ਸੀ। ਵੈਸੇ ਵੀ ਪਾਕਿਸਤਾਨ ਵਿੱਚ ਚਰਸ ਬਹੁਤ ਚੱਲਦੀ ਹੈ। ਲਾਹੌਰ ਦਾ ਹਰ ਛੇਵਾਂ ਆਦਮੀ ਚਰਸ ਪੀਂਦਾ ਸੀ। 10 ਸਾਲ ਦੇ ਕਮਸੀਨ ਲੜਕਿਆਂ ਤੋਂ ਲੈ ਕੇ 70 ਸਾਲ ਦੇ ਬੁੱਢੇ ਤੱਕ ਆਪ ਸਿਗਰਟ ਵਿੱਚ ਚਰਸ ਭਰਦੇ ਹੋਏ ਦਿਖਾਈ ਦੇ ਸਕਦੇ ਸਨ।
ਬੱਟ ਨਾਲ ਮੇਰਾ ਕਾਫੀ ਯਾਰਾਨਾ ਸੀ ਤੇ ਰਾਤ ਬੇਰਾਤ ਜਦੋਂ ਜ਼ਰੂਰਤ ਹੁੰਦੀ ਸੀ ਉਸ ਦੇ ਕੋਲ ਠਹਿਰ ਜਾਂਦਾ ਸੀ। ਅਸੀਂ ਰਾਤ ਉੱਥੇ ਬਿਤਾਈ। ਫਿਰ ਸਵੇਰੇ 9 ਵਜੇ ਹੀ ਨਿਕਲ ਪਏ। ਗਲੀ ਤੋਂ ਬਾਹਰ ਨਿਕਲ ਕੇ ਪਾਨ ਖਾ ਰਹੇ ਸੀ ਕਿ ਅਚਾਨਕ ਰੇਡੀਓ ਤੇ ਖਬਰ ਸੁਣ ਕੇ ਕੰਨ ਖੜ੍ਹੇ ਹੋ ਗਏ ਤੇ ਦਿਲ ਦਹਿਲ ਗਿਆ। ਸਮਾਚਾਰ ਸੀ ਵੀ ਅੱਜ ਮੀਆਂਵਾਲੀ ਜੇਲ੍ਹ ਵਿੱਚ 3 ਹਿੰਦੁਸਤਾਨੀ ਜਸੂਸਾਂ ਨੂੰ ਫਾਂਸੀ ਉੱਤੇ ਲਟਕਾ ਦਿੱਤਾ ਗਿਆ। ਕਪੂਰ ਤੇ ਉਸਦੇ ਸਾਥੀ ਗੁਰਾ ਕਾਫੀ ਦਿਨਾਂ ਤੋਂ ਸਜ਼ਾਏ ਮੌਤ ਪਾ ਕੇ ਮੀਆਂਵਾਲੀ ਜੇਲ੍ਹ ਵਿੱਚ ਸਨ। ਅਸੀਂ ਸੋਚਿਆ ਵੀ ਇੱਕ ਵਾਰ ਫੌਰਨ ਆਪਣੇ ਘਰ ਹਿੰਦੁਸਤਾਨ ਚੱਲਣਾ ਚਾਹੀਦਾ, ਫਿਰ ਆ ਜਾਵਾਂਗੇ। ਸਾਡੀ ਪਰੇਸ਼ਾਨ ਸੂਰਤ ਕਿਸੇ ਨੂੰ ਵੀ ਸ਼ੱਕ ਵਿੱਚ ਪਾ ਸਕਦੀ ਸੀ। ਦਿਨ ਭਰ ਬਾਹਰੀ ਸਟੂਡੀਓ ਵਿੱਚ ਸ਼ੂਟਿੰਗ ਦੇਖੀ, ਲੇਕਿਨ ਮਨ ਨਹੀਂ ਲੱਗ ਰਿਹਾ ਸੀ। ਸ਼ਾਮ ਬਦਾਮੀ ਬਾਗ ਤੋਂ ਬੱਸ ਫੜ ਕੇ ਅਸੀਂ ਹੁੰਡਿਆਰਾ ਪਹੁੰਚੇ। ਇੱਥੋਂ ਬਾਰਡਰ ਨੇੜਿਓਂ ਸੀ। ਮਗਰਿਬ ਦੀ ਅਜ਼ਾਨ ਹੋ ਚੁੱਕੀ ਸੀ। ਅਸੀਂ ਹੌਲੀ-ਹੌਲੀ ਟਹਿਲਦੇ ਹੋਏ ਭਾਰਤ ਦੀ ਹੱਦ ਵੱਲ ਵਧੇ। ਦੋਨੋਂ ਤਰਫ ਮੱਕੀ ਦੇ ਖੇਤ ਲਹਿਲਾ ਰਹੇ ਸਨ। ਇੱਕ ਸੁੰਨਸਾਨ ਜਗ੍ਹਾ ਵੇਖ ਅਸੀਂ ਖੇਤਾਂ ਵਿੱਚ ਛਿਪ ਕੇ ਬੈਠ ਗਏ ਅਤੇ ਅਸੀਂ ਰਾਤ ਢਲਣ ਦਾ ਇੰਤਜ਼ਾਰ ਕਰਨ ਲੱਗ ਪਏ। 2 ਘੰਟੇ ਲੁਕੇ ਰਹਿਣ ਤੋਂ ਬਾਅਦ ਉੱਥੋਂ ਫੇਰ ਹੱਦ ਵੱਲ ਵਧੇ। ਕੁਝ ਕਦਮ ਅੱਗੇ ਗਏ ਹੋਵਾਂਗੇ ਕਿ ਸਾਨੂੰ ਇੱਕ ਬਲਦਾ ਹੋਇਆ ਕੋਇਲਾ ਰਸਤੇ ਪਿਆ ਮਿਲਿਆ। ਅਸੀਂ ਸਮਝ ਗਏ ਕਿ ਪਾਕਿਸਤਾਨ ਰੇਂਜਰਸ ਵਿੱਚੋਂ ਕਿਸੇ ਨੇ ਚਿਲਮ ਭਰ ਕੇ ਹੁੱਕਾ ਸੁਲਗਾਇਆ ਤੇ ਉਹ ਇੱਥੇ ਕਿਤੇ ਛਿਪ ਕੇ ਬੈਠੇ ਨੇ। ਹੁਣ ਮੁਸੀਬਤ ਇਹ ਸੀ ਵੀ ਇਸ ਗੱਲ ਦਾ ਪਤਾ ਕਿਵੇਂ ਲੱਗੇ ਕਿ ਉਹ ਕਿੱਥੇ ਨੇ। ਮੈਂ ਸਮੁੰਦ ਸਿੰਘ ਦੀ ਧੋਤੀ ਤੋਂ ਇੱਕ ਬਰੀਕ ਕਿਨਾਰੀ ਪਾੜੀ, ਵਲ ਦੇ ਕੇ ਇੱਕ ਲੰਬੀ ਰੱਸੀ ਬਣਾਈ ਤੇ ਉਸ ਦੇ ਥੱਲੇ ਵਾਲਾ ਸਿਰਾ ਸੁਲਘਾ ਕੇ ਦਰੱਖਤਾਂ ਦੇ ਤਾਣੇ ਨਾਲ ਲਟਕਾ ਦਿੱਤਾ। ਸੁਲਗਦਾ ਹੋਇਆ ਸਿਰਾ ਜ਼ਮੀਨ ਨਾਲੋਂ ਸਿਰਫ ਕੁਝ ਇੰਚ ਉੱਤੇ ਸੀਗਾ। ਅਸੀਂ 100 ਗਜ ਸੱਜੇ ਪਾਸੇ ਜਾ ਕੇ ਬੈਠ ਗਏ। ਜਿਉਂ ਹੀ ਰੱਸੀ ਸੁਲਗਦੀ ਹੋਈ ਆਦਮੀ ਦੇ ਸਿਰ ਦੀ ਉਚਾਈ ਤੱਕ ਪਹੁੰਚੀ, ਪਾਕਿਸਤਾਨੀ ਰੇਂਜਰ ਨੇ ਸਮਝਿਆ ਕਿ ਕੋਈ ਬਾਰਡਰ ਕ੍ਰਾਸ ਕਰਨ ਵਾਲਾ ਸਿਗਰਟ ਪੀ ਰਿਹਾ ਸੀ, ਲਿਹਾਜ਼ਾ ਉਹਨਾਂ ਨੇ ਇਸ ਤਰਫ ਗੋਲੀ ਦਾਗ ਦਿੱਤੀ। ਇਸ ਨਾਲ ਸਾਨੂੰ ਉਹਨਾਂ ਦੀ ਸਥਿਤੀ ਦਾ ਪਤਾ ਲੱਗ ਗਿਆ। ਜਦੋਂ ਤੱਕ ਉਹ ਉਸ ਪਾਸੇ ਭੱਜੇ ਤਦ ਤੱਕ ਅਸੀਂ ਭਾਰਤੀ ਸੀਮਾ ਵਿੱਚ ਦਾਖਲ ਹੋ ਚੁੱਕੇ ਸੀ। ਇਸ ਦਿਨ ਤੋਂ ਬਹੁਤ ਪਹਿਲਾਂ ਦੀ ਗੱਲ ਹੈ ਇਹ, ਮੈਂ ਜਲੰਧਰ ਵਿੱਚ ਇੱਕ ਜਗ੍ਹਾ ਠਹਿਰਿਆ ਹੋਇਆ ਸੀ। ਅਚਾਨਕ ਰਾਤ ਦੇ 8 ਵਜੇ ਮੇਰਾ ਦਰਵਾਜ਼ਾ ਖੜਕਾਇਆ ਗਿਆ। ਮੇਰੇ ਇੱਕ ਸਾਥੀ ਨਾਲ ਬਾਹਰ 6.25 ਫੁੱਟ ਕੱਦ ਦਾ ਇੱਕ ਲੰਬਾ ਚੌੜਾ ਨੌਜਵਾਨ ਖੜ੍ਹਾ ਸੀ। ਮੇਰੇ ਸਾਥੀ ਨੇ ਮੈਨੂੰ ਦੱਸਿਆ ਕਿ ਉਸ ਦਾ ਨਾਂ ਅਮਰੀਕ ਸਿੰਘ ਹੈ ਤੇ ਉਹ ਸਾਡੀ ਹੀ ਲਾਈਨ ਦਾ ਆਦਮੀ ਹੈ। ਅਫਸਰ ਦਾ ਹੁਕਮ ਹੈ ਕਿ ਅੱਜ ਰਾਤ ਤੁਸੀਂ ਇਹਨੂੰ ਆਪਣੇ ਕੋਲ ਰੱਖ ਲਵੋ, ਸਵੇਰੇ ਇਹਨੇ ਪਾਕਿਸਤਾਨ ਜਾਣਾ। ਮੈਂ ਉਸ ਨੂੰ ਬੈਠਣ ਲਈ ਕਿਹਾ, ਸੌਣ ਲਈ ਮੰਜੀ ਦੇ ਦਿੱਤੀ, ਲੇਕਿਨ ਪਤਾ ਨਹੀਂ ਕਿਉਂ ਮੇਰੀ ਛੇਵੀਂ ਰਗ ਰਹਿ ਰਹਿ ਕੇ ਫੜਕ ਰਹੀ ਸੀ। ਮਨ ਦੇ ਕੋਨੇ ਵਿੱਚੋਂ ਕਿਤੇ ਇਹ ਆਵਾਜ਼ ਉੱਠ ਰਹੀ ਸੀ ਕਿ ਇਹ ਸ਼ਖਸ ਵਫਾਦਾਰ ਨਹੀਂ ਹੈਗਾ। ਕੁਝ ਦੇਰ ਬਾਅਦ ਮੈਂ ਉਸ ਦਾ ਇਮਤਿਹਾਨ ਲੈਣ ਦਾ ਵਿਚਾਰ ਕੀਤਾ। ਆਪਣੇ ਬੈਗ ਆਪਣੇ ਸਿਰਹਾਣੇ ਛੱਡਿਆ ਤੇ ਉਸ ਨੂੰ ਕਿਹਾ ਕਿ ਮੈਂ ਜ਼ਰਾ ਫਾਰਿਗ ਹੋਣ ਲਈ ਬਾਹਰ ਜਾ ਰਿਹਾ। ਕਮਰੇ ਦਾ ਦਰਵਾਜ਼ਾ ਬੰਦ ਕਰਕੇ ਮੈਂ ਬਾਹਰ ਨਿਕਲ ਆਇਆ। ਬਰਾਂਡੇ ਦੀ ਬੱਤੀ ਮੈਂ ਜਾਣ ਬੁੱਝ ਕੇ ਨਹੀਂ ਜਗਾਈ। ਮੈਂ ਸਿੱਧਾ ਲੈਟਰੀਨ ਦੀ ਤਰਫ ਗਿਆ। ਉਸ ਦਾ ਦਰਵਾਜ਼ਾ ਜਾਣ ਖੋਲ੍ਹਣ ਤੇ ਬੰਦ ਕਰਨ ਦੀ ਆਵਾਜ਼ ਪੈਦਾ ਕੀਤੀ ਤੇ ਜੁੱਤੀਆਂ ਉੱਥੇ ਉਤਾਰ ਕੇ ਪੰਜਿਆਂ ਦੇ ਬਲ ਚੱਲਦਾ ਹੋਇਆ ਵਾਪਸ ਪਰਤ ਆਇਆ। ਮੈਂ ਹਨੇਰੇ ਵਿੱਚ ਸੀ, ਇਸ ਲਈ ਉਹ ਮੈਨੂੰ ਦੇਖ ਨਹੀਂ ਸੀ ਸਕਦਾ। ਦਰਵਾਜ਼ੇ ਦੀ ਝਿਰੀ ਵਿੱਚੋਂ ਮੈਂ ਵੇਖਿਆ ਕਿ ਉਹ ਮੇਰੇ ਬੈਗ ਵਿੱਚੋਂ ਕਾਗਜ਼ ਕੱਢ ਕੇ ਪੜ੍ਹਦਾ ਤੇ ਉਹਨੂੰ ਜਿਉਂ ਦਾ ਤਿਉਂ ਰੱਖਦਾ ਜਾ ਰਿਹਾ ਸੀ। ਮੈਂ ਜੋ ਕੁਝ ਵੇਖਣਾ ਸੀ ਵੇਖ ਲਿਆ। ਫਿਰ ਵਾਪਸ ਲੈਟਰੀਨ ਦੇ ਵੱਲ ਜਾ ਕੇ ਜੁੱਤੀ ਪਾਈ ਤੇ ਦੂਰ ਤੋਂ ਹੀ ਖਟਖਟ ਕਰਦਾ ਹੋਇਆ ਵਾਪਸ ਪਰਤ ਆਇਆ। ਸਾਰੀ ਰਾਤ ਨੀਂਦ ਨਹੀਂ ਆਈ ਮੈਨੂੰ। ਸਵੇਰੇ ਬੜੇ ਜ਼ੋਰ ਨਾਲ ਬਾਰਿਸ਼ ਹੋ ਰਹੀ ਸੀ। ਮੈਂ ਨਾਸ਼ਤਾ ਕਰਨ ਦੇ ਲਈ ਬਾਹਰ ਜਾਣਾ ਸੀ।
ਲੇਕਿਨ ਮੈਂ ਕਿਸੇ ਵੀ ਕੀਮਤ ਤੇ ਉਸ ਨੂੰ ਕਮਰੇ ਵਿੱਚ ਇਕੱਲਾ ਨਹੀਂ ਛੱਡਣਾ ਚਾਹੁੰਦਾ ਸੀ। ਲਿਹਾਜ਼ਾ ਮੈਂ ਉਸ ਨੂੰ ਬਾਹਰ ਆਉਣ ਲਈ ਕਿਹਾ ਤੇ ਕੁਆਟਰ ਨੂੰ ਤਾਲਾ ਲਗਾ ਦਿੱਤਾ। ਉਸ ਨੇ ਬਹੁਤ ਇਤਰਾਜ਼ ਕੀਤਾ ਕਿ ਬਾਹਰ ਬੜੇ ਜ਼ੋਰ ਦੀ ਬਾਰਿਸ਼ ਹੋ ਰਹੀ ਹੈ, ਲੇਕਿਨ ਮੈਂ ਉਸ ਦੀ ਇੱਕ ਨਹੀਂ ਸੁਣੀ। ਮੈਂ ਅਫਸਰ ਨੂੰ ਉਸ ਬਾਰੇ ਸਭ ਕੁਝ ਦੱਸ ਦਿੱਤਾ ਸੀ, ਲੇਕਿਨ ਉਸ ਦੇ ਪੁੱਛਣ ਤੇ ਅਮਰੀਕ ਸਿੰਘ ਸਾਫ਼ ਮੁੱਕਰ ਗਿਆ। ਇਸ ਗੱਲ ਨੂੰ 3-4 ਮਹੀਨੇ ਗੁਜ਼ਰ ਜਾਣ ਤੋਂ ਬਾਅਦ 16 ਸਤੰਬਰ 1968 ਦੀ ਸਵੇਰ ਜਦ ਮੈਂ ਘਰ ਤੋਂ ਰਵਾਨਾ ਹੋਇਆ ਸੀ ਤਾਂ ਦਿਲ ਵਿੱਚ ਬਹੁਤ ਬੁਰੇ-ਬੁਰੇ ਖਿਆਲ ਆ ਰਹੇ ਸਨ। ਜੀ ਕਰਦਾ ਸੀ ਵੀ ਚੱਲਦੀ ਗੱਡੀ ਤੋਂ ਛਾਲ ਮਾਰ ਕੇ ਘਰ ਵਾਪਸ ਪਰਤ ਜਾਵਾਂ, ਪਰ ਹੋਣੀ ਬਹੁਤ ਬਲਵਾਨ ਸੀ। ਜਦੋਂ ਮੈਂ ਅਗਲੇ ਦਿਨ ਦੁਪਹਿਰ ਦੇ ਵਕਤ ਬਾਰਡਰ ਕ੍ਰਾਸ ਕਰਨ ਦੇ ਲਈ ਖਾਲੜਾ ਦੀ ਚੌਂਕੀ ਥੇਹ ਕਲਾਂ ਪਹੁੰਚਿਆ, ਆਕਾਸ਼ਵਾਣੀ ਤੋਂ ਇਹ ਗੀਤ ਵੱਜ ਰਿਹਾ ਸੀ, ਉਹ ਜਾਨੇ ਵਾਲੇ ਹੋ ਸਕੇ ਤੋ ਲੌਟ ਕੇ ਆਣਾ। ਪਿਛਲੇ 6-7 ਮਹੀਨਿਆਂ ਵਿੱਚ ਮੇਰੇ 4 ਸਾਥੀ ਪਾਕਿਸਤਾਨ ਵਿੱਚ ਗ੍ਰਿਫਤਾਰ ਹੋ ਚੁੱਕੇ ਸਨ ਤੇ ਮੈਨੂੰ ਲੱਗ ਰਿਹਾ ਸੀ ਵੀ ਇਹ ਗੀਤ ਉਸ ਦੀ ਤਰਫ ਇਸ਼ਾਰਾ ਕਰ ਰਿਹਾ ਹੈ। ਫਿਰ ਵੀ ਰਾਤ ਦੇ 2 ਵਜੇ ਚੰਨ ਛੁਪਣ ਦੇ ਕਿਸਮਤ ਦੇ ਧਾਗਿਆਂ ਨਾਲ ਬੰਨ੍ਹਿਆ ਹੋਇਆ ਮੈਂ ਬਾਰਡਰ ਵੱਲ ਚੱਲ ਪਿਆ। ਕਦਮਾਂ ਵਿੱਚ ਇਸ ਵਾਰ ਉਹ ਪਹਿਲਾਂ ਵਾਲੀ ਚੁਸਤੀ ਨਹੀਂ ਸੀ। ਬਾਰਡਰ ਪਾਰ ਕਰਦੇ ਹੀ ਬੜੇ ਜ਼ੋਰ ਨਾਲ ਉੱਲੂ ਬੋਲਿਆ, ਦਿਲ ਕੰਬ ਕੇ ਰਹਿ ਗਿਆ। ਅਜੇ ਸਵੇਰੇ ਹੋਣ ਵਿੱਚ 3 ਘੰਟੇ ਬਾਕੀ ਸਨ। ਮੱਕੀ ਦੇ ਖੇਤਾਂ ਵਿੱਚ ਇੱਕ ਜਗ੍ਹਾ ਚਾਦਰ ਵਿਛਾਈ ਤੇ ਮੈਂ ਸੌਂ ਗਿਆ। ਮੇਰੇ ਨਾਲ ਗਾਈਡ ਬਾਬਾ ਸੁਮੰਦ ਸਿੰਘ ਉਰਫ ਇਮਾਮੁਦੀਨ ਵੀ ਸੀਗਾ। ਉਹ ਤਾਂ ਅਫੀਮ ਦੀ ਗੋਲੀ ਖਾ ਕੇ ਸੌਂ ਗਿਆ, ਲੇਕਿਨ ਮੈਨੂੰ ਨੀਂਦ ਨਾ ਆਈ। ਹਨੇਰੇ ਵਿੱਚ ਰਹਿ ਰਹਿ ਕੇ ਅਣਜਾਣੇ ਹੱਥ ਗਰਦਨ ਵੱਲ ਵਧਦੇ ਦਿਖਾਈ ਦੇ ਰਹੇ ਸਨ। ਸਵੇਰੇ ਅਜ਼ਾਨ ਹੋਈ, ਮੁੱਲਾ ਦੀ ਬਾਂਗ ਸੁਣ ਕੇ ਅਸੀਂ ਉੱਠੇ, ਜੋਹੜ ਵਿੱਚ ਮੂੰਹ ਹੱਥ ਧੋਤਾ ਤੇ ਸੜਕ ਵੱਲ ਚੱਲ ਪਏ। ਸੋ ਦੋਸਤੋ, ਇਹ ਸੀ ਭਾਰਤੀ ਜਸੂਸ ਮੋਹਨ ਲਾਲ ਦੀ ਜ਼ਿੰਦਗੀ ਦਾ ਭਾਗ ਦੂਜਾ ਤੇ ਭਾਗ ਤੀਜਾ ਲੈ ਕੇ ਤੁਹਾਨੂੰ ਛੇਤੀ ਮਿਲਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।